ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਦਰਸ਼ਨ ਕਰਨ ਚੱਲੇ ਹਾਂ ਗੁਰਦੁਆਰਾ ਸ਼੍ਰੀ ਸਮਸਤਪੁਰ ਸਾਹਿਬ। ਅਸੀਂ ਇੱਕ ਸੁੱਖਣਾ ਸੁੱਖੀ ਸੀ ਬਹੁਤ ਚਿਰ ਪਹਿਲਾਂ ਕਿ ਮੇਰੇ ਸਾਲਾ ਸਾਹਿਬ ਹੈਪੀ ਸਾਹਿਬ ਪਿੰਡ ਦੇ ਲੰਬੜਦਾਰ ਬਣ ਜਾਣ ਤੇ ਅਸੀਂ ਸ਼ੁਕਰਾਨਾ ਕਰਨ ਆਵਾਂਗੇ। ਤੇ ਅੱਜ ਅਸੀਂ ਚੱਲੇ ਹਾਂ ਉਹ ਸੁੱਖਣਾ ਲਾਹੁਣ। ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਤੇ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਉਹ ਲੰਬੜਦਾਰ ਬਣ ਗਿਆ। ਅੱਜ ਅਸੀਂ ਸੁੱਖਣਾ ਲਾਹਵਾਂਗੇ। ਤੇ ਹੁਣ ਅਸੀਂ ਆਪਣੇ ਅੱਡੇ ਤੋਂ ਲਿਆ ਗੁਰਦੁਆਰਾ ਸਾਹਿਬ ਵਾਸਤੇ ਰਸਗੁੱਲਿਆਂ ਦਾ ਪ੍ਰਸ਼ਾਦ। ਤੇ ਹੁਣ ਅਸੀਂ ਚੱਲ ਪਏ ਆਪਣੇ ਅੱਡੇ ਤੋਂ ਗੁਰਦੁਆਰਾ ਸਾਹਿਬ ਵੱਲ ਨੂੰ। ਤੇ ਸਾਡੇ ਅੱਡੇ ਦੇ ਨੇੜੇ ਹੀ ਆ ਗੁਰਦੁਆਰਾ ਸ਼੍ਰੀ ਸਮਸਤਪੁਰ ਸਾਹਿਬ। ਤੇ ਦੋਸਤੋ, ਇਹ ਦੇਖੋ, ਇਹ ਦਰਬਾਰ ਸਾਹਿਬ ਹਾਲੇ ਬਿਲਕੁਲ ਨਵਾਂ ਨਵਾਂ ਤਿਆਰ ਹੋਇਆ। ਤੇ ਹੁਣ ਅਸੀਂ ਵੇਟ ਕਰ ਰਹੇ ਹਾਂ ਹੈਪੀ ਉਹਨਾਂ ਦੀ, ਤੇ ਉਹ ਰਸਤੇ ਵਿੱਚ ਆਉਣ ਡਏ ਨੇ ਤੇ ਫਿਰ ਅਸੀਂ ਸਾਰੇ ਮਿਲ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਆਪਣੀ ਸੁੱਖਣਾ ਲਾਹਵਾਂਗੇ। ਤੇ ਦੇਖੋ ਦੋਸਤੋ, ਗੁਰਦੁਆਰਾ ਸਾਹਿਬ ਵਿੱਚ ਇੱਕ ਛੋਟੀ ਜਿਹੀ ਪਾਰਕ ਵੀ ਬਣਾਈ ਹੋਈ ਆ। ਦੇਖੋ ਕਿੰਨੇ ਵਧੀਆ ਅੰਬ ਦੇ ਦਰਖਤ ਇੱਥੇ ਲਾਏ ਹੋਏ ਨੇ। ਬਹੁਤ ਸਕੂਨ ਮਿਲਦਾ ਤੇ ਬਹੁਤ ਸ਼ਾਂਤੀ ਮਿਲਦੀ ਇੱਥੇ ਬਹਿ ਕੇ। ਨਾਲੋਂ ਨਾਲ ਮਹਾਰਾਜ ਦੀ ਬਾਣੀ ਚੱਲ ਰਹੀ ਹੁੰਦੀ ਹੈ ਤੇ ਬਿਲਕੁਲ ਸ਼ਾਨਦਾਰ ਇੱਕ ਛੋਟੀ ਜਿਹੀ ਪਾਰਕ ਬਣਾਈ ਹੋਈ ਹੈ। ਬਹੁਤ ਸਕੂਨ ਮਿਲਦਾ ਇੱਥੇ। ਇਹ ਦੇਖੋ ਦੋਸਤੋ, ਗੁਰਦੁਆਰਾ ਸਾਹਿਬ ਦੀ ਪਾਰਕਿੰਗ ਵੀ ਕਿੰਨੀ ਵੱਡੀ ਆ ਤੇ ਕਿੰਨੀ ਸਾਫ਼ ਸੁਥਰੀ, ਕਿੰਨੀ ਵਧੀਆ ਆ। ਤੇ ਅੱਜ ਧੁੱਪ ਵੀ ਬਹੁਤ ਸਖਤ ਲੱਗੀ ਹੋਈ ਆ। ਦੇਖੋ ਕਿੰਨਾ ਦੁਪਹਿਰਾ ਚੜ੍ਹਿਆ ਹੋਇਆ ਏ। ਤੇ ਦੇਖੋ ਦੋਸਤੋ, ਨਿਹੰਗ ਸਿੰਘ ਵੱਲੋਂ ਗੁਰਦੁਆਰਾ ਸਾਹਿਬ ਵਾਸਤੇ ਬਾਲਣ ਦੀ ਸੇਵਾ ਕੀਤੀ ਜਾ ਰਹੀ ਹੈ। ਤੇ ਹੁਣ ਆਏ ਨਹੀਂ ਲੇਟ ਹੈਪੀ ਹੋਣੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ?
ਹੋਰ ਕਿੱਦਾਂ ਸਿਹਤਾਂ?
ਠੀਕ ਹੈ।
ਸਤਿ ਸ਼੍ਰੀ ਅਕਾਲ। ਠੀਕ ਠਾਕ? ਕਦੋਂ ਜ਼ਿਆਦਾ ਨਹੀਂ ਵੇਟ ਕੀਤਾ?
ਨਹੀਂ, ਮੈਂ ਤਾਂ ਫਿਰ ਤਦ ਤੱਕ ਬੈਠਾ ਰਿਹਾ ਵਿੱਚ। ਅੱਛਾ ਜੀ, ਵਲੌਗ ਬਣਾ।
ਤੇ ਹੁਣ ਅਸੀਂ ਸਾਰੇ ਇਕੱਠੇ ਹੋ ਕੇ ਅੰਦਰ ਚੱਲੇ ਦਰਬਾਰ ਸਾਹਿਬ, ਪ੍ਰਸ਼ਾਦ ਲੈ ਕੇ ਮੱਥਾ ਟੇਕਣ ਤੇ ਸੁੱਖਣਾ ਲਾਹੁਣ। ਤੇ ਦੇਖੋ ਦੋਸਤੋ, ਕਿੰਨਾ ਸੋਹਣਾ ਦਰਬਾਰ ਸਾਹਿਬ ਬਣਾਇਆ ਹੋਇਆ ਏ। ਸਾਨੂੰ 7-8 ਸਾਲ ਹੋ ਗਏ ਇਹਨੂੰ ਬਣਦਿਆਂ ਨੂੰ ਦੇਖਦੇ ਹੋਏ। ਤੇ ਹੁਣ ਮੰਮੀ ਜੀ ਲੈ ਰਹੇ ਨੇ ਕੜਾਹ ਪ੍ਰਸ਼ਾਦ ਦੀ ਦੇਗ ਤੇ ਅਸੀਂ ਚੱਲੇ ਅੰਦਰ।
ਲੱਗੈ ਨ ਪੀਰ, ਆਵੈ ਨ ਜਾਏ, ਨਾ ਦੁਖ ਪਾਏ, ਨਾਮੇ ਰਾਤੇ ਸਹਿਜ ਸਮਾਏ। ਨਾਨਕ ਗੁਰਮੁਖ ਵੇਖੈ ਹਦੂਰ, ਮੇਰਾ ਪ੍ਰਭ ਸਦ ਰਹਿਆ ਭਰਪੂਰ। ਇਕ ਸੇਵਕ ਇਕ ਭਰਮ ਭੁਲਾਏ, ਆਪੇ ਕਰੇ ਹਰ ਆਪ ਕਰਾਏ। ਏਕੋ ਵਰਤੈ ਅਵਰ ਨ ਕੋਏ, ਮਨ ਰੋਗ।
ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ 'ਚ ਅਸੀਂ ਆ ਗਏ ਆਪਣੇ ਅੱਡੇ ਵਾਲੇ ਸ਼ਰਮਾ ਸਵੀਟ ਸ਼ਾਪ 'ਤੇ। ਤੇ ਸ਼ਰਮੇ ਕੇ ਆ ਕੇ ਇੰਜੋਏ ਕੀਤੇ ਇਹਨਾਂ ਦੀ ਸਪੈਸ਼ਲ ਛੋਲੇ, ਸਮੋਸੇ, ਭਟੂਰੇ ਤੇ ਇਹਨਾਂ ਦੀ ਸਪੈਸ਼ਲ ਚਾਹ। ਤੇ ਹੁਣ ਅਸੀਂ ਵਾਪਸ ਆ ਗਏ ਆਪਣੇ ਘਰ।
ਪਰ ਉਹ ਇਹ ਤੇਰੇ ਭਾਜੀ ਨੂੰ ਤਾਂ ਇਹ ਪਸੰਦ ਹੀ ਨਹੀਂ ਆਏ, ਕਹਿੰਦੇ ਐਵੇਂ।
ਨਹੀਂ, ਮਾੜੇ।
ਇੱਕ ਸਾਡੇ ਆਏ ਤੇ
50 ਰੁਪਏ ਪਲੇਟ, ਸਾਰਾ ਕੁਝ ਵੀ ਲੈਣੀ ਸੀ ਰੱਦੀ ਸੀ।
ਨਹੀਂ, ਤੇ ਜਿਹੜੇ ਹੋਰ ਨਾਲ ਦੇ ਸੀ।
ਤੇ ਹੁਣ ਥੋੜ੍ਹੀ ਚਿਰ ਬਹਿ ਕੇ ਹੀ ਪ੍ਰਾਹੁਣੇ ਚੱਲੇ ਵਾਪਸ।
ਉੱਚੀ ਨੀਵੀਂ ਜਗ੍ਹਾ ਜਦ।